ਵੀ ਉਸ ਬੰਦੇ ਨੇ ਤਾਂ ਕੁਰਬਾਨੀ ਕਰ ਗਿਆ, ਉਹ ਤਾਂ ਉਹਨੇ ਬੜੀ ਵੱਡੀ ਸਿੱਖ ਕੌਮ ਤੇ ਬੜੀ ਵੱਡੀ ਇੱਕ ਕੁਰਬਾਨੀ ਕਰਕੇ ਬੜੀ ਵੱਡੀ ਇੱਕ ਪੰਥ ਦੀ ਸੇਵਾ ਕਰ ਲਈ ਉਹਨੇ। ਹੁਣ ਜਿੱਥੇ ਪਿੱਛੇ ਪਰਿਵਾਰ ਜਿਵੇਂ ਤੰਗ ਹੈ ਔਰ ਉਹ ਸਿੰਘ ਨੂੰ ਵੀ ਲੱਤਾਂ 'ਚ ਗੋਲੀਆਂ ਮਾਰਤੀਆਂ ਮਾਰੀਆਂ ਗਈਆਂ, ਔਰ ਜਿਹੜੇ ਬੰਦਿਆਂ ਨੇ ਉਹਨਾਂ ਨੂੰ ਗੋਲੀਆਂ ਮਾਰੀਆਂ ਉਹਨਾਂ ਨੂੰ ਸਰੋਪੇ ਦਿੱਤੇ ਜਾ ਰਹੇ ਨੇ।
ਤਰਸੇਮ ਸਿੰਘ ਜਿਹੜਾ ਬਾਬਾ ਸੀ, ਉਹ ਵੀ ਇੱਕ ਸਰਸੇ ਵਾਲਾ ਸੀ, ਜਿਵੇਂ ਆਪਾਂ ਸਾਧ ਕਹਿੰਦੇ, ਤੇ ਉੱਥੇ ਜੇ ਆਪਾਂ ਵੇਖਿਆ ਵੀ ਉੱਥੇ ਦੀ ਸੰਗਤ ਨੇ ਜਿਹੜਾ ਰ- ਜਦੋਂ ਉੱਥੇ ਦੱਸਿਆ ਵੀ ਇੱਥੇ ਆਹ ਕੁਝ ਹੋ ਰਿਹਾ, ਤਾਂ ਜਿਹੜੇ ਸਾਡੇ ਸਿੰਘਾਂ ਨੂੰ ਦੁੱਖ ਲੱਗਾ ਤੇ ਉਹਨਾਂ ਨੇ ਜਾ ਕੇ ਉੱਥੇ ਸੋਧਾ ਲਾਇਆ। ਪਰ ਗੱਲ ਦੁੱਖ ਇਸ ਗੱਲ ਦਾ ਵੀ ਜਿਹੜੇ ਸਾਡੇ ਅੱਜ ਆਗੂ ਨੇ ਸਾਡੇ ਕੌਮ ਦੇ, ਉਹ ਕਿੱਥੇ ਬੈਠੇ ਨੇ?
ਮੈਂ ਤਾਂ ਇਹ ਕਹੂੰਗਾ ਵੀ ਜੇ ਹੁਣ ਇੱਕ ਸਿੱਖ ਹੈ, ਉਹਨੂੰ ਜਿਹੜਾ ਮਤਲਬ ਭਰੋਸਾ ਉਹਦਾ ਆਪਣਾ ਅਕਾਲ ਤਖਤ ਤੇ ਹੀ ਹੁੰਦਾ। ਸਿੱਖ ਕੌਮ ਦਾ ਜਿਹੜਾ ਅਕਾਲ ਤਖਤ ਤੇ ਬੜੀ ਵੱਡੀ ਇੱਕ ਸ਼ਕਤੀ ਸਿੱਖ ਕੌਮ ਦੇ ਕੋਲ ਹੈ, ਤੇ ਇਹ ਅਕਾਲ ਤਖਤ ਦੇ ਜਥੇਦਾਰ ਨੂੰ ਅਸੀਂ ਦੁਬਾਰਾ ਫਿਰ ਕਹਿਣਾ ਚਾਹੁੰਦੇ ਹਾਂ ਵੀ ਆਪਣੀਆਂ ਜ਼ਿੰਮੇਵਾਰੀਆਂ ਸੰਭਾਲੋ, ਤੇ ਜੇ ਤੁਸੀਂ ਨਹੀਂ ਕੁਝ ਕਰ ਸਕਦੇ ਜਵਾਬ ਦੇ ਦਿਓ, ਫਿਰ ਸਿੱਖ ਕੌਮ ਆਪੇ ਉਹਨੇ ਜ਼ਿੰਮੇਵਾਰੀ ਸੰਭਾਲ ਲਵੇਗੀ।
ਪਰ ਗੱਲ ਇਹ ਹੈ ਵੀ ਜਿੱਥੇ ਅੱਜ ਸਾਡੇ ਇਹ ਗੱਲ ਕਹਿੰਦੇ ਜਥੇਦਾਰ ਆ ਜਿਹੜੇ ਗੜਗੱਜ ਸਾਹਿਬ, ਦੁੱਖ ਉੱਥੇ ਆਉਂਦਾ ਜੇ ਅਸੀਂ ਗੱਲ ਕਰਦੇ ਤੇ ਕਹਿੰਦੇ ਆ ਜੀ ਸ਼ਾਇਦ ਇਹ ਸਾਡੇ ਉਲਟ ਬੋਲਦੇ। ਦੁੱਖ ਆਉਂਦਾ ਵੀ ਤੁਸੀਂ ਕੌਮ ਦੇ ਜਥੇਦਾਰ ਕਦੋਂ ਬਣੋਗੇ? ਅੱਜ ਤੁਸੀਂ ਫਿਰ ਜਾ ਕੇ ਉੱਥੇ ਵਾਹ ਵਾਹ ਖੱਟਦੇ ਹੋ ਬਾਦਲਾਂ ਦੇ ਪਰਿਵਾਰਾਂ ਦੇ ਵਿੱਚ ਜਾ ਕੇ, ਪਰ ਦੁੱਖ ਇਹ ਇਹਨਾਂ ਦੀ ਸਾਰ ਕੌਣ ਲਊਗਾ ਜਿਹੜੇ ਇੱਕ ਤੁਸੀਂ ਗੁਰੂ ਗ੍ਰੰਥ ਸਾਹਿਬ ਦੀ ਸਮਰਪਿਤ ਹੋ ਕੇ ਜਿਹੜੇ ਅੱਜ ਜਿਹੜੇ ਸਿੱਖ ਨੇ ਉਹ ਜਿਹੜੇ ਕੌਮ ਨੂੰ ਸਮਰਪਿਤ ਹੋ ਕੇ ਫੈਸਲੇ ਲੈਂਦੇ ਤੇ ਅਸੀਂ ਉਹਨਾਂ ਦੇ ਪਿੱਛੇ ਪੈਰਵਾਈ ਨਹੀਂ ਕਰ ਰਹੇ।
ਧਰਮ ਪਤਨੀ ਨੇ ਸਪੀਚ ਵੀ ਦਿੱਤੀ, ਹਲੂਣਾ ਵੀ ਦਿੱਤਾ, ਕਹਿਣ ਲੱਗੇ ਉਹ ਬੰਦੇ ਨੇ ਤਰਾਈ ਦਾ ਗੰਦ ਮੁਕਾਇਆ, ਅੱਜ ਮੇਰੇ ਸਿਰ ਤੇ ਆ ਕੇ ਹੱਥ ਹੀ ਧਰ ਦਿਓ, ਅੱਜ ਮੇਰੀ ਕੋਈ ਸਾਰ ਲੈਣ ਵੀ ਨਹੀਂ ਆਇਆ।
ਅੱਜ ਜਿੰਨੇ ਵੀ ਸਾਡੇ ਧਾਰਮਿਕ ਅਦਾਰੇ ਆ, ਉਹਨਾਂ ਦੇ ਉੱਤੇ ਬੀਜੇਪੀ ਦੇ ਬੀਜੇਪੀ ਦੇ ਬੰਦਿਆਂ ਦੇ ਕਬਜ਼ੇ ਹੋਏ ਹੋਏ ਨੇ। ਬਹੁਤ ਸਾਰੇ ਗੁਰਦੁਆਰੇ ਅਜੇ ਵੀ ਅਜਿਹੇ ਹੈਗੇ ਨੇ ਜਿੱਥੇ ਬੀਜੇਪੀ ਦੇ ਕਬਜ਼ੇ ਨੇ, ਉਹਨਾਂ ਨੇ ਆਪਦੇ ਬੰਦੇ ਵਿੱਚ ਵਾੜੇ ਹੋਏ ਨੇ। ਪਹਿਰਾਵਾ ਸਾਡਾ ਹੀ ਆ ਤੇ ਬੰਦੇ ਉਹਦੇ 'ਚ ਬੀਜੇਪੀ ਦੇ ਨੇ।
ਕਿਸੇ ਵੇਲੇ ਤੇ ਵੇਖੋ ਭਾਈ ਸਰਬਜੀਤ ਸਿੰਘ ਨੂੰ ਅਕਾਲ ਤਖਤ ਤੋਂ ਸਰੋਪਾ ਪੈਂਦਾ, ਕਿਸੇ ਇਹਨਾਂ ਨੇ ਬੇਅਦਬੀ ਦਾ ਸੋਧਾ ਲਾਇਆ ਸੀ ਕਿਸੇ ਪਾਦਰੀ ਦਾ, ਉਹ ਅਕਾਲ ਤਖਤ ਵੱਲੋਂ ਉਹ ਡੇਢ ਲੱਖ ਰੁਪਏ ਦੀ ਰਾਸ਼ੀ ਦੇ ਨਾਲ ਸਨਮਾਨਿਤ ਕੀਤਾ ਗਿਆ।
ਬਿਲਕੁਲ ਜੀ।
ਪਰ ਅੱਜ ਉਸੇ ਤਰਸੇਮ ਸਿੰਘ ਨੂੰ ਲੱਤਾਂ ਬਾਹਾਂ 'ਚ ਗੋਲੀਆਂ ਮਾਰਨ ਵਾਲੇ ਪੁਲਿਸ ਅਫਸਰਾਂ ਦਾ ਗੁਰਦੁਆਰਿਆਂ ਦੇ ਵਿੱਚ ਸਰੋਪਾ ਦੇ ਕੇ ਸਨਮਾਨ ਕੀਤਾ ਗਿਆ। ਕੀ ਇੱਥੇ ਸਰੋਪੇ ਦੀ ਤੋਹੀਨ? ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਤੁਹਾਡੇ ਆਪਣੇ ਸੇਵਕ ਹਰਪਾਲ ਸਿੰਘ ਮਖੂ ਵੱਲੋਂ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕੀਤਾ ਜਾਂਦਾ ਹੈ। ਦਰਸ਼ਕੋ, ਜਿਵੇਂ ਆਪ ਜੀ ਨੂੰ ਪਤਾ ਸੀ, ਨਵੇਂ ਤੋਂ ਨਵਾਂ ਮੁੱਦਾ ਲੈ ਕੇ ਆਪ ਦੀ ਸੇਵਾ ਵਿੱਚ ਹਾਜ਼ਰ ਹੋ ਜਾਂਦੇ। ਇੱਕ ਬੜਾ ਪੰਥਕ ਮੁੱਦਾ ਪਿਛਲੇ ਦਿਨਾਂ ਦੇ ਅੰਦਰ ਆਪਾਂ ਵੇਖਿਆ ਵੀ ਪੰਜਾਬ ਦੀ ਧਰਤੀ ਦੇ, ਖਾਸ ਕਰ ਖਡੂਰ ਸਾਹਿਬ ਹਲਕੇ ਦੀ ਧਰਤੀ ਦੇ ਦੋ ਨੌਜਵਾਨ ਸਰਬਜੀਤ ਸਿੰਘ ਮੀਆਂਵਿੰਡ ਤੇ ਭਾਈ ਅਮਰਜੀਤ ਸਿੰਘ, ਦੋ ਸਿੰਘ ਜਾਂਦੇ ਨੇ ਤੇ ਉੱਤਰਾਖੰਡ ਨਾਨਕ ਮਤਾ ਦੇ ਵਿੱਚ ਜਿਹੜੇ ਉੱਥੋਂ ਦੇ ਤਰਾਈ ਦੀਆਂ ਸਿੱਖ ਸੰਗਤਾਂ ਕਹਿੰਦੀਆਂ ਵੀ ਕਿਸੇ ਵੇਲੇ ਭਾਈ ਅੰਮ੍ਰਿਤਪਾਲ ਸਿੰਘ ਨੇ ਵੀ ਕਿਹਾ ਸੀ ਉਹ ਤਰਾਈ ਦਾ ਪੂਹਲਾ ਹੈ, ਤੇ ਕਿਸੇ ਨੇ ਉਹਨੂੰ ਮੱਸਾ ਰੰਗੜ ਵੀ ਕਿਹਾ ਸੀ ਜਿਹਨੇ ਗੁਰਦੁਆਰਿਆਂ ਦੇ ਵਿੱਚ ਕੰਜਰੀਆਂ ਦੇ ਨਾਚ ਵੀ ਕਰਵਾਏ ਸਨ।
ਉਹ ਬਾਬੇ ਤਰਸੇਮ ਦਾ ਸੋਧਾ ਲਾਇਆ ਸੀ ਤੇ ਇੱਕ ਨੌਜਵਾਨ ਦਾ ਉੱਥੇ ਐਨਕਾਊਂਟਰ ਕਰ ਦਿੱਤਾ ਜਾਂਦਾ ਤੇ ਦੂਸਰੇ ਵੀਰ ਸਰਬਜੀਤ ਸਿੰਘ ਨੂੰ ਇੱਕ ਸਾਲ ਬਾਅਦ ਅਰੈਸਟ ਕੀਤਾ ਜਾਂਦਾ ਹੈ। ਉਹਨਾਂ ਦੀ ਧਰਮ ਪਤਨੀ ਨੇ ਕਿਹਾ ਵੀ ਪੱਟਾਂ 'ਚ ਗੋਲੀਆਂ ਮਾਰ ਕੇ ਮੇਰੇ ਘਰ ਵਾਲੇ ਨੂੰ ਬੱਜਲ ਕਰ ਦਿੱਤਾ ਗਿਆ ਤੇ ਅੱਜ ਕੁਰਕੀ ਦੇ ਆਰਡਰ ਆ ਗਏ ਨੇ। ਸੋ ਆਪਾਂ ਅੱਜ ਸਾਡੇ ਨਾਲ ਭਾਈ ਅੰਮ੍ਰਿਤਪਾਲ ਸਿੰਘ ਦੀ ਵਾਰਸ ਪੰਜਾਬ ਦੀ ਜਥੇਬੰਦੀ ਪਾਰਟੀ ਦੇ ਜਿਹੜੇ ਸੀਨੀਅਰ ਆਗੂ ਸਾਡੇ ਨਾਲ ਨੇ ਤੇ ਪੰਜ ਪਿਆਰਿਆਂ ਦੇ ਜਥੇਦਾਰ ਉਹ ਵੀ ਸਾਡੇ ਨਾਲ ਨੇ। ਸਭ ਤੋਂ ਪਹਿਲਾਂ ਚੈਨਲ ਤੇ ਸਵਾਗਤ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਬਾਬਾ ਜੀ, ਕੀ ਕਹਿਣਾ ਚਾਹੁੰਦੇ ਜੇ? ਆਪਾਂ ਵੇਖਦੇ ਹਾਂ ਵੀ ਚੋਲੇ ਦੀ ਆੜ ਦੇ ਵਿੱਚ ਵੀ ਬੜੇ ਕੁਕਰਮ ਹੋ ਰਹੇ ਨੇ। ਪਿਛਲੇ ਦਿਨਾਂ ਦੇ ਵਿੱਚ ਆਪਾਂ ਵੇਖਿਆ ਬਾਬਾ ਸੇਮਾ, ਉਹਨੂੰ ਬਾਬਾ ਕਹਿਣ ਨੂੰ ਵੀ ਚਿੱਤ ਨਹੀਂ ਕਰਦਾ ਜਿਹੜੇ ਉਹਦੇ ਕਾਰਨਾਮੇ ਸੁਣੇ ਨੇ। ਕੀ ਕਹਿਣਾ ਚਾਹੁੰਦੇ ਜੇ ਅੱਜ ਉਹ ਜਿਹੜੇ ਵੀਰਾਂ ਨੇ ਸੋਧਾ ਲਾਇਆ ਉਹਨਾਂ ਦੇ ਪਰਿਵਾਰਾਂ ਨੂੰ ਬੜਾ ਟੌਰਚਰ ਕੀਤਾ ਜਾ ਰਿਹਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਕਾਫੀ ਸਮੇਂ ਤੋਂ ਹੋ ਰਹੀਆਂ ਸਨ ਔਰ ਜਦੋਂ ਬੇਅਦਬੀਆਂ ਹੋ ਰਹੀਆਂ ਸਨ ਤੇ ਉਦੋਂ ਬੇਅਦਬੀਆਂ ਕਰਨ ਵਾਲੇ ਨੂੰ ਕੋਈ ਵੀ ਸਜ਼ਾ ਨਹੀਂ ਸੀ ਮਿਲ ਰਹੀ। ਬੇਅਦਬੀਆਂ ਕਰਕੇ ਤੇ ਉਹ ਬੰਦੇ ਚਲੇ ਜਾਂਦੇ ਸਨ ਤੇ ਉਹਨਾਂ ਤੇ ਕੋਈ ਕਾਰਵਾਈ ਨਹੀਂ ਸੀ ਹੁੰਦੀ। ਫਿਰ ਸਿੱਖ ਪੰਥ ਵੱਲੋਂ ਇਹ ਗੱਲ ਸ਼ੁਰੂ ਹੋਈ ਵੀ ਇਹ ਸਰਕਾਰ ਕੋਈ ਸਜ਼ਾ ਨਹੀਂ ਦੇ ਰਹੀ ਤੇ ਜਿਹੜੇ ਬੰਦੇ ਬੇਅਦਬੀਆਂ ਕਰਦੇ ਉਹਨਾਂ ਨੂੰ ਸਜ਼ਾ ਆਪਾਂ ਆਪ ਦਈਏ। ਇਹ ਗੱਲ ਸ਼ੁਰੂ ਹੋ ਗਈ। ਫਿਰ ਸੰਗਤਾਂ ਨੇ ਕੁਝ ਬੰਦਿਆਂ ਨੂੰ ਸਜ਼ਾ ਦਿੱਤੀ ਤੇ ਉਸ ਤੋਂ ਬਾਅਦ ਬੇਅਦਬੀਆਂ ਠੱਲ ਹੀ ਪਈ ਆ। ਪਰ ਜਿਹੜਾ ਹੁਣ ਮੁੱਦਾ ਦੀ ਗੱਲ ਕਰ ਰਹੇ ਜੇ, ਇਹ ਬਾਬਾ ਤਰਸੇਮ ਜਿਹੜਾ ਖੁਦ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਕਰ ਰਿਹਾ ਸੀਗਾ, ਉਹ ਕਾਫੀ ਸਮੇਂ ਤੋਂ ਕਰ ਰਿਹਾ ਸੀ, ਪਤਾ ਲੱਗਾ।
ਬਿਲਕੁਲ ਜੀ, ਨਾਚ ਵੀ ਕਰਾਇਆ
ਔਰ ਉਹ ਬੇਅਦਬੀਆਂ ਜਿਹੜੀਆਂ ਕਿਸੇ ਟਾਈਮ ਮੱਸਾ ਰੰਗ ਨੇ ਹਰਿਮੰਦਰ ਸਾਹਿਬ 'ਚ ਕੀਤੀਆਂ ਸੀਗੀਆਂ, ਕੰਜਰੀਆਂ ਨਚਾਉਣੀਆਂ ਤੇ ਉੱਥੇ ਧੀਆਂ ਭੈਣਾਂ ਦੀ ਬੇਪਤੀ ਕਰਨੀ ਔਰ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਾਉਣੀ। ਜਦੋਂ ਕਿਸੇ ਗੁਰਸਿੱਖ ਵੀਰ ਨੇ ਸੁਣਿਆ, ਉਹਦੀ ਆਤਮਾ ਜਾਗੀ, ਉਹਦੀ ਉਹਦੀ ਅੰਦਰੋਂ ਜ਼ਮੀਰ ਜਾਗੀ, ਉਸ ਬੰਦੇ ਨੇ ਜਾ ਕੇ ਉਹਨੂੰ ਬਣਦੀ ਸਜ਼ਾ ਦੇ ਦਿੱਤੀ,
ਸੁੱਖਾ ਸਿੰਘ, ਮਹਿਤਾਬ ਸਿੰਘ ਵਰਗੇ ਜੀ।
ਕੰਮ ਉਹਨਾਂ ਕਰਤਾ ਉਹਦਾ। ਹੁਣ ਮੈਂ ਇਹ ਬੇਨਤੀ ਕਹਿਣਾ ਕਹਿਣਾ ਚਾਹੁੰਦਾ ਸਿੱਖ ਕੌਮ ਨੂੰ ਵੀ ਜੇ ਕੋਈ ਗੁਰਸਿੱਖ ਸਿੱਖ ਪੰਥ ਦੀ ਬੜੀ ਵੱਡੀ ਸੇਵਾ ਨਿਭਾ ਰਿਹਾ ਹੈ ਤੇ ਆਪਣੀ ਜ਼ਿੰਮੇਵਾਰੀ ਕੀ ਬਣਦੀ ਹੈ?
ਉਹਨਾਂ ਦੀ ਧਰਮ ਪਤਨੀ ਨੇ ਸਪੀਚ ਵੀ ਦਿੱਤੀ, ਹਲੂਣਾ ਵੀ ਦਿੱਤਾ, ਕਹਿਣ ਲੱਗੇ ਔਰ ਉਹ ਬੰਦੇ ਨੇ ਤਰਾਈ ਦਾ ਗੰਦ ਮੁਕਾਇਆ, ਅੱਜ ਮੇਰੇ ਸਿਰ ਤੇ ਆ ਕੇ ਹੱਥ ਹੀ ਧਰ ਦਿਓ, ਅੱਜ ਮੇਰੀ ਕੋਈ ਸਾਰ ਲੈਣ ਵੀ ਨਹੀਂ ਆਇਆ।
ਮੈਂ ਉਹੀ ਗੱਲ ਕਰ ਰਿਹਾ ਨਾ ਵੀ ਉਸ ਬੰਦੇ ਨੇ ਤਾਂ ਕੁਰਬਾਨੀ ਕਰ ਗਿਆ ਉਹ ਤਾਂ ਉਹਨੇ ਬੜੀ ਵੱਡੀ ਸਿੱਖ ਕੌਮ ਤੇ ਬੜੀ ਵੱਡੀ ਇੱਕ ਕੁਰਬਾਨੀ ਕਰਕੇ ਬੜੀ ਵੱਡੀ ਇੱਕ ਪੰਥ ਦੀ ਸੇਵਾ ਕਰ ਲਈ ਉਹਨੇ। ਹੁਣ ਜਿੱਥੇ ਪਿੱਛੇ ਪਰਿਵਾਰ ਜਿਵੇਂ ਤੰਗ ਹੈ ਔਰ ਉਹ ਸਿੰਘ ਨੂੰ ਵੀ ਲੱਤਾਂ 'ਚ ਗੋਲੀਆਂ ਮਾਰਤੀਆਂ ਮਾਰੀਆਂ ਗਈਆਂ ਔਰ ਜਿਹੜੇ ਬੰਦਿਆਂ ਨੇ ਉਹਨਾਂ ਨੂੰ ਗੋਲੀਆਂ ਮਾਰੀਆਂ ਉਹਨਾਂ ਨੂੰ ਸਰੋਪੇ ਦਿੱਤੇ ਜਾ ਰਹੇ ਨੇ ਤੇ ਆਪਣੀ ਸਿੱਖ ਕੌਮ ਕਿੱਥੇ ਸੁੱਤੀ ਹੋਈ ਹੈ?
ਮੈਂ ਇਹੀ ਬੇਨਤੀ ਕਰਨਾ ਵੀ ਉਹਦੇ ਪਰਿਵਾਰ ਨੂੰ ਤੇ ਉਹਦੇ ਸਿੰਘ ਨੂੰ ਵੱਧ ਤੋਂ ਵੱਧ ਉਹਦਾ ਸਪੋਰਟ ਕਰਕੇ ਉਹਦੇ ਪਿੱਛੇ ਕਾਰਵਾਈ, ਉਹਦੇ ਭਲੇ ਵਾਸਤੇ ਜੋ ਵੀ ਕਾਰਵਾਈ ਕੀਤੀ ਹੈ, ਸਾਰੀ ਸਿੱਖ ਕੌਮ ਉਹਦੇ ਨਾਲ ਤੁਰੇ, ਉਹਦੀ ਮਦਦ ਵਾਸਤੇ ਅੱਗੇ ਆਵੇ ਤੇ ਉਹਦੇ ਪਰਿਵਾਰ ਨੂੰ ਮਿਲਿਆ ਜਾਵੇ। ਔਰ ਸਾਰੀ ਸਿੱਖ ਕੌਮ, ਇਹ ਮਸਲਾ ਕਿਸੇ ਇੱਕ ਬੰਦੇ ਦਾ ਨਹੀਂ ਹੈ, ਇਹ ਮਸਲਾ ਸਿੱਖ ਕੌਮ ਦਾ ਹੈ। ਔਰ ਮੈਂ ਬੇਨਤੀ ਕਰਾਂ ਜਥੇਦਾਰ ਸਾਹਿਬ ਨੂੰ, ਜਿਵੇਂ ਅਕਾਲ ਤਖਤ ਜਥੇਦਾਰ ਕੈਸਰ ਸਾਹਿਬ ਦਾ, ਜਿਵੇਂ ਗੜਗੱਜ ਸੀ ਬ- ਬਣਾਏ ਆਪਾਂ ਜਥੇਦਾਰ, ਚਲੋ ਬਹੁਤ ਵਧੀਆ ਸਪੀਚ ਕਰ ਰਹੇ ਨੇ ਉਹ, ਪਰ ਅਸਲੀ ਹੁਣ ਜ਼ਿੰਮੇਵਾਰੀ ਇਹ ਬਣਦੀ ਹੈ ਅਕਾਲ ਤਖਤ ਸਾਹਿਬ ਦੀ, ਉਸ ਪਰਿਵਾਰ ਦੀ ਜਾ ਕੇ ਉਹਨੂੰ ਮਿਲਿਆ ਜਾਵੇ। ਔਰ ਕਿਉਂਕਿ ਅਕਾਲ ਤਖਤ ਬੜੀ ਵੱਡੀ ਇੱਕ ਸ਼ਕਤੀ ਹੈ, ਜੋ ਮਰਜ਼ੀ ਕਰ ਸਕਦੇ ਹੈ। ਅੱਜ ਸਭ ਤੋਂ ਪਹਿਲਾਂ ਜ਼ਿੰਮੇਵਾਰੀ ਜਥੇਦਾਰ ਦੀ ਬਣਦੀ ਹੈ ਤੇ ਨਾਲ ਨਾਲ ਜਿਹੜੀ ਜਥੇਬੰਦੀਆਂ ਜਿਹੜੀਆਂ ਸਾਰੀਆਂ ਰਲ ਕੇ ਉਸ ਪਰਿਵਾਰ ਨਾਲ ਦੇ ਹਮਾਇਤ ਕੀਤੀ ਜਾਵੇ।
ਬਾਬਾ ਜੀ, ਤੁਸੀਂ ਅਕਾਲ ਤਖਤ ਦੀ ਗੱਲ ਕੀਤੀ, ਉਹਨਾਂ ਦੀ ਧਰਮ ਪਤਨੀ ਕਹਿੰਦੀ ਵੀ ਮੈਂ ਤੇ ਮੇਰਾ ਪਤੀ ਦੋ ਤਿੰਨ ਵਾਰ ਅਕਾਲ ਤਖਤ ਸਾਹਿਬ ਤੇ ਜਾ ਕੇ ਪੇਸ਼ ਹੋਏ ਵੀ ਤੁਸੀਂ ਆਪਣੇ ਤਰੀਕੇ ਦੇ ਨਾਲ ਸਾਨੂੰ ਪੇਸ਼ ਕਰਾਓ ਤੇ ਤਾਂ ਜੋ ਸਾਡੇ ਤੇ ਝਰੀਟ ਵੀ ਨਹੀਂ ਆਏਗੀ। ਪਰ ਅਕਾਲ ਤਖਤ ਦੇ ਜਥੇਦਾਰਾਂ ਨੇ ਭਰੋਸਾ ਦਿਵਾਇਆ, ਕੋਈ ਨਹੀਂ, ਤੁਹਾਨੂੰ ਅੱਜ ਪੇਸ਼ ਕਰਾਉਨੇ ਆ, ਤੁਹਾਨੂੰ ਕੱਲ੍ਹ ਪੇਸ਼ ਕਰਾਉਨੇ ਆ। ਉਹ ਭੈਣ ਦਾ ਗਿਲਾ ਅਕਾਲ ਤਖਤ ਦੇ ਜਥੇਦਾਰਾਂ ਤੇ ਵੀ ਹੈਗਾ, ਕਹਿੰਦੇ ਵੀ ਉਹ ਉਹ ਪੇਸ਼ ਕਰਾ ਦਿੰਦੇ ਤੇ ਮੇਰੇ ਪਤੀ ਦਾ ਹੇਠਲਾ ਧੜ ਬੱਜਲ ਨਹੀਂ ਸੀ ਹੋਣਾ।
ਵੇਖੋ, ਵੱਡੀ ਘਾਟ ਆਪਣੇ 'ਚ ਇਹੀ ਰਹਿ ਗਈ ਨਾ ਹੁਣ। ਤੇ ਮੈਂ ਤਾਂ ਇਹ ਕਹੂੰਗਾ ਵੀ ਜੇ ਹੁਣ ਇੱਕ ਸਿੱਖ ਹੈ, ਉਹਨੂੰ ਜਿਹੜਾ ਮਤਲਬ ਭਰੋਸਾ ਉਹਦਾ ਆਪਣਾ ਅਕਾਲ ਤਖਤ ਤੇ ਹੀ ਹੁੰਦਾ ਜੀ। ਸਿੱਖ ਕੌਮ ਦਾ ਜਿਹੜਾ ਅਕਾਲ ਤਖਤ ਤੇ ਬੜੀ ਵੱਡੀ ਇੱਕ ਸ਼ਕਤੀ ਸਿੱਖ ਕੌਮ ਦੇ ਕੋਲ ਹੈ ਤੇ ਇਹ ਅਕਾਲ ਤਖਤ ਦੇ ਜਥੇਦਾਰ ਨੂੰ ਅਸੀਂ ਦੁਬਾਰਾ ਫਿਰ ਕਹਿਣਾ ਚਾਹੁੰਦੇ ਹਾਂ ਵੀ ਆਪਣੀਆਂ ਜ਼ਿੰਮੇਵਾਰੀਆਂ ਸੰਭਾਲੋ ਤੇ ਜੇ ਤੁਸੀਂ ਨਹੀਂ ਕੁਝ ਕਰ ਸਕਦੇ ਜਵਾਬ ਦੇ ਦਿਓ, ਫਿਰ ਸਿੱਖ ਕੌਮ ਆਪੇ ਉਹਨੇ ਜ਼ਿੰਮੇਵਾਰੀ ਸੰਭਾਲ ਲਵੇਗੀ।
ਜੀ। ਬਿਲਕੁਲ ਬਿਲਕੁਲ ਜੀ, ਜਿਵੇਂ ਬਾਬੇ ਨੇ ਕਿਹਾ ਵੀ ਆਪਣੇ ਆਪ ਸਾਂਭ ਲਏਗੀ ਜ਼ਿੰਮੇਵਾਰੀ, ਜੇ ਕੋਈ ਸਿੰਘਾਂ ਨੇ ਜ਼ਿੰਮੇਵਾਰੀ ਸਾਂਭੀ ਏ। ਤੇ ਅੱਜ ਵੇਖ ਪਤਾ ਲੱਗਾ ਵੀ ਉੱਤਰਾਖੰਡ ਦੀ ਪ੍ਰਸ਼ਾਸਨ ਵੱਲੋਂ ਵੀ ਧੱਕੇ ਦੇ ਨਾਲ ਉਹਦੇ ਤੋਂ ਕਿਹਾ ਜਾ ਰਿਹਾ ਵੀ ਕੁੱਟਮਾਰ ਕਰਕੇ ਵੀ ਹੋਰ ਜਿਹੜੇ ਬੇਕਸੂਰ ਉੱਥੋਂ ਦੇ ਸੇਵਾਦਾਰ ਨੇ ਜਾਂ ਉੱਥੇ ਜਿਵੇਂ ਬਾਬਾ ਅਨੂਪ ਸਿੰਘ ਨੇ ਜਾਂ ਹੋਰ ਨੇ, ਉਹਨਾਂ ਦਾ ਨਾਮ ਉਕਰਾਇਆ ਜਾ ਰਿਹਾ ਹੈ। ਕੀ ਕਹਿਣਾ ਚਾਹੋਗੇ?
ਮੁੱਖ ਸਾਹਿਬ, ਬੜੇ ਦੁੱਖ ਵਾਲੀ ਗੱਲ ਆ। ਤੁਸੀਂ ਵੇਖ ਰਹੇ ਹੋ ਵੀ ਜਿਹੜੇ ਅੱਜ ਜਿਹੜੇ ਕੁਝ ਬਾਬੇ ਨਾ, ਉਹ ਸਰਕਾਰੀ ਬਾਬੇ ਜਿਹੜੇ ਸਾਡੇ ਅੱਜ ਉਹ ਬਹਿਰੂਪੀਆ ਜਿਹੜਾ ਉਹ ਬਣ ਕੇ ਜਿਹੜੇ ਸਾਡੇ ਉਹ ਡੇਰਿਆਂ 'ਚ ਕਾਬਜ ਹੋਏ ਹੋਏ ਆ, ਬਿਲਕੁਲ ਬੈਠੇ ਆ ਜੀ।
ਬਾਣੇ ਦੀ ਆੜ 'ਚ ਬਦਮਾਸ਼ ਬੈਠੇ ਨੇ।
ਤੁਸੀਂ ਵੇਖ ਲਿਓ, ਜਿਵੇਂ ਕਿ ਜਿਹੜੀ ਇਹ ਗੱਲ ਕਰ ਰਹੇ ਤਰਸੇਮ ਸਿੰਘ ਜਿਹੜਾ ਬਾਬਾ ਸੀ, ਉਹ ਵੀ ਇੱਕ ਸਰਸੇ ਵਾਲਾ ਸੀ, ਜਿਵੇਂ ਆਪਾਂ ਸਾਧ ਕਹਿੰਦੇ, ਤੇ ਉੱਥੇ ਆਪਾਂ ਵੇਖਿਆ ਵੀ ਉੱਥੇ ਦੀ ਸੰਗਤ ਨੇ ਜਿਹੜਾ ਜਦੋਂ ਉੱਥੇ ਦੱਸਿਆ ਵੀ ਇੱਥੇ ਆਹ ਕੁਝ ਹੋ ਰਿਹਾ, ਤਾਂ ਜਿਹੜੇ ਸਾਡੇ ਸਿੰਘਾਂ ਨੂੰ ਦੁੱਖ ਲੱਗਾ ਤੇ ਉਹਨਾਂ ਨੇ ਜਾ ਕੇ ਉੱਥੇ ਸੋਧਾ ਲਾਇਆ। ਪਰ ਗੱਲ ਦੁੱਖ ਇਸ ਗੱਲ ਦਾ ਵੀ ਜਿਹੜੇ ਸਾਡੇ ਅੱਜ ਆਗੂ ਨੇ ਸਾਡੇ ਕੌਮ ਦੇ, ਉਹ ਕਿੱਥੇ ਬੈਠੇ ਨੇ ਅੱਜ? ਜਿਵੇਂ ਤੁਸੀਂ ਗੱਲ ਕੀਤੀ, ਉਹ ਭੈਣ ਜੀ ਦੀ ਮੈਂ ਇੰਟਰਵਿਊ ਸੁਣੀ ਤੇ ਉਹਨਾਂ ਕਿਹਾ ਵੀ ਅਸੀਂ ਅਕਾਲ ਤਖਤ ਸਾਹਿਬ ਤੇ ਪਹੁੰਚੇ ਤੇ ਉੱਥੇ ਗੱਲ ਕੀਤੀ ਵੀ ਭਾਈ ਸਾਹਿਬ ਜਿਹੜੇ ਉਹ ਆਪਣੇ ਆਪ ਜਿਹੜੀ ਕਹਿੰਦੇ ਗ੍ਰਿਫਤਾਰੀ ਦੇਣਾ ਚਾਹੁੰਦੇ ਆ, ਵੀ ਮੈਂ ਆਪਦੇ ਜ਼ੁਲਮ ਜਿਹੜਾ ਅਸੀਂ ਉੱਥੇ ਜਿਹੜੀ ਅਸੀਂ ਸੋਧਾ ਲਾਇਆ ਤੇ ਅਸੀਂ ਆਪ, ਕਿਉਂਕਿ ਤੁਹਾਨੂੰ ਪਤਾ ਵੀ ਜਿਹੜਾ ਭਾਈ ਅਮਰਜੀਤ ਸਿੰਘ ਉਹਨਾਂ ਦਾ ਤਾਂ ਐਨਕਾਊਂਟਰ ਪਹਿਲੋਂ ਕਰ ਦਿੱਤਾ, ਪਰ ਪਿੱਛੇ ਜਿਹੜੇ ਭਾਈ ਸਰਬਜੀਤ ਸਿੰਘ ਸੀ ਉਹਨਾਂ ਨੂੰ ਜਿਹੜੇ ਪੁਲਿਸ ਨੇ ਅਰੈਸਟ ਕਰਕੇ ਬਾਅਦ ਦੇ ਵਿੱਚ ਉਹਨਾਂ ਨੂੰ ਉੱਥੇ ਗੋਲੀਆਂ ਮਾਰੀਆਂ। ਤਾਂ ਅੱਜ ਉਹ ਕੀ ਕਰ ਰਹੇ ਆ ਤੁਸੀਂ ਮੁੱਖ ਸਾਹਿਬ, ਪਿਛਲੇ ਸਰਕਾਰਾਂ ਦੇ ਕੰਮ ਹੁੰਦੇ ਆ ਵੀ ਉਹਨਾਂ ਨੂੰ ਪਤਾ, ਹਾਲਾਂਕਿ ਆਪਾਂ ਉੱਥੇ ਵੀਡੀਓ ਵੇਖੀ ਦੋ ਸਿੰਘ ਹੀ ਗਏ ਨੇ, ਪਰ ਉੱਥੇ ਉਹ ਨਾਲ ਮੇਰੇ ਜਿੰਨਾ ਮਰਜ਼ੀ ਉਹ ਵੀਹ ਪੱਚੀ ਅਣਪਛਾਤੇ ਪਾ ਦਿੰਦੇ ਵੀ ਜਿਹਦੇ 'ਚ ਜਿਹੜਾ ਬੰਦਾ ਵੀ ਕੌਮ ਦੀ ਗੱਲ ਕਰੇ ਉਹਨੂੰ ਵਿੱਚ ਰੱਖਿਆ ਜਾਵੇ।
ਤਾਂ ਅੱਜ ਫਰਜ਼ ਬਣਦਾ ਵੀ ਵੇਖੋ, ਜਿੱਥੇ ਅਸੀਂ ਆਪਦੇ ਸ਼੍ਰੋਮਣੀ ਆਪਣੇ ਅਕਾਲੀ ਦਲ ਵਾਰਸ ਪੰਜਾਬ ਦੀ ਪਾਰਟੀ ਵੱਲੋਂ ਇਸ ਗੱਲ ਦੇ ਨਾਲ ਉਸ ਪਰਿਵਾਰ ਦੇ ਨਾਲ ਖੜੇ ਹਾਂ ਔਰ ਉਸ ਗੱਲ ਨੂੰ ਅਸੀਂ ਕਹਿੰਦੇ ਹਾਂ ਵੀ ਸਾਡੀ ਸਰਮੌਰ ਜਥੇਬੰਦੀ ਜਿੱਥੇ
ਕਿਉਂਕਿ ਇਹ ਪਰਿਵਾਰ ਤੁਹਾਡੇ ਹਲਕੇ ਖਡੂਰ ਸਾਹਿਬ 'ਚ ਹੀ ਪੈਂਦਾ।
ਬਿਲਕੁਲ ਜੀ ਬਿਲਕੁਲ। ਵੇਖੋ ਜਿਹੜਾ ਮਖੂ ਸਾਹਿਬ, ਜਿਹੜੇ ਇਹ ਜਿਹੜੇ ਸਿੰਘ ਹੁੰਦੇ ਆ, ਇਹ ਕਿਤੇ ਕੌਮ ਦੇ ਸਰਮਾਇਆ ਹੁੰਦੇ ਨੇ। ਉਹਨਾਂ ਨੇ ਆਪਦੀ ਕੌਮ ਵਾਸਤੇ ਆਪਦਾ ਸਿਰ ਉੱਚਾ ਕੀਤਾ, ਸਾਡਾ ਜੋ ਉਸ ਬੰਦੇ ਦਾ ਪਾਪੀ ਦਾ ਜਿਹੜਾ ਕਲਿਆਣ ਕੀਤਾ। ਪਰ ਗੱਲ ਇਹ ਹੈ ਵੀ ਜਿੱਥੇ ਅੱਜ ਸਾਡੇ ਇਹ ਗੱਲ ਕਹਿੰਦੇ ਜਥੇਦਾਰ ਆ ਜਿਹੜੇ ਗੜਗੱਜ ਸਾਹਿਬ, ਦੁੱਖ ਉੱਥੇ ਆਉਂਦਾ ਜੇ ਅਸੀਂ ਗੱਲ ਕਰਦੇ ਤੇ ਕਹਿੰਦੇ ਆ ਜੀ ਸ਼ਾਇਦ ਇਹ ਸਾਡੇ ਉਲਟ ਬੋਲਦੇ। ਦੁੱਖ ਆਉਂਦਾ ਵੀ ਤੁਸੀਂ ਕੌਮ ਦੇ ਜਥੇਦਾਰ ਕਦੋਂ ਬਣੋਗੇ? ਅੱਜ ਤੁਸੀਂ ਫਿਰ ਜਾ ਕੇ ਉੱਥੇ ਵਾਹ ਵਾਹ ਖੱਟਦੇ ਹੋ ਬਾਦਲਾਂ ਦੇ ਪਰਿਵਾਰਾਂ ਦੇ ਵਿੱਚ ਜਾ ਕੇ, ਪਰ ਦੁੱਖ ਇਹ ਇਹਨਾਂ ਦੀ ਸਾਰ ਕੌਣ ਲਊਗਾ ਜਿਹੜੇ ਇੱਕ ਤੁਸੀਂ ਗੁਰੂ ਗ੍ਰੰਥ ਸਾਹਿਬ ਦੀ ਸਮਰਪਿਤ ਹੋ ਕੇ ਜਿਹੜੇ ਅੱਜ ਜਿਹੜੇ ਸਿੱਖ ਨੇ ਉਹ ਜਿਹੜੇ ਕੌਮ ਨੂੰ ਸਮਰਪਿਤ ਹੋ ਕੇ ਫੈਸਲੇ ਲੈਂਦੇ ਤੇ ਅਸੀਂ ਉਹਨਾਂ ਦੇ ਪਿੱਛੇ ਪੈਰਵਾਈ ਨਹੀਂ ਕਰ ਰਹੇ।
ਸਰਪੰਚ ਸਾਹਿਬ, ਸਰੋਪੇ ਦੀ ਤੋਹੀਨ ਵੀ ਹੋਈ ਹੈ ਕਿਸੇ ਵੇਲੇ ਤੇ। ਵੇਖੋ, ਭਾਈ ਸਰਬਜੀਤ ਸਿੰਘ ਨੂੰ ਅਕਾਲ ਤਖਤ ਤੋਂ ਸਰੋਪਾ ਪੈਂਦਾ, ਕਿਸੇ ਇਹਨਾਂ ਨੇ ਬੇਅਦਬੀ ਦਾ ਸੋਧਾ ਲਾਇਆ ਸੀ ਕਿਸੇ ਪਾਦਰੀ ਦਾ, ਉਹ ਅਕਾਲ ਤਖਤ ਵੱਲੋਂ ਉਹ ਡੇਢ ਲੱਖ ਰੁਪਏ ਦੀ ਰਾਸ਼ੀ ਦੇ ਨਾਲ ਸਨਮਾਨਿਤ ਕੀਤਾ ਗਿਆ।
ਬਿਲਕੁਲ ਜੀ।
ਪਰ ਅੱਜ ਉਸੇ ਤਰਸੇਮ ਸਿੰਘ ਨੂੰ ਲੱਤਾਂ ਬਾਹਾਂ 'ਚ ਗੋਲੀਆਂ ਮਾਰਨ ਵਾਲੇ ਪੁਲਿਸ ਅਫਸਰਾਂ ਦਾ ਗੁਰਦੁਆਰਿਆਂ ਦੇ ਵਿੱਚ ਸਰੋਪਾ ਦੇ ਕੇ ਸਨਮਾਨ ਕੀਤਾ ਗਿਆ। ਕੀ ਇੱਥੇ ਸਰੋਪੇ ਦੀ ਤੋਹੀਨ ਨਹੀਂ ਹੋਈ?
ਮਖੂ ਸਾਹਿਬ, ਤੋਹੀਨ ਤਾਂ ਮੈਂ ਇਹ ਗੱਲ ਕਹਿੰਦਾ ਵੀ ਜਦੋਂ ਸਰਕਾਰੀ ਬਾਬੇ ਨੇ ਜਿਨ੍ਹਾਂ ਨਾਲ ਉਹ ਤਾਂ ਕਹਿੰਦੇ ਆ ਵੀ ਜਦੋਂ ਉਹਨਾਂ ਨੇ ਤਾਂ ਉਹਨਾਂ ਨੂੰ ਹੀ ਸਲਾਉਣਾ ਨਾ ਜਿਹੜੇ ਜਦੋਂ ਕਿਉਂਕਿ ਉਹ ਸਰਕਾਰ ਦੇ ਇਸ਼ਾਰੇ ਤੇ ਚੱਲ ਰਹੇ ਆ। ਜਦੋਂ ਉਹਨਾਂ ਨੂੰ ਲੱਗਾ ਵੀ ਸਾਡੇ ਬਾਬੇ ਨੂੰ ਮਾਰਤਾ ਤੇ ਉਹ ਕਹਿਣਗੇ ਵੀ ਜਿਹੜੇ ਪੁਲਿਸ ਵਾਲੇ ਸਾਡੀ ਹਮਾਇਤ ਕਰ ਰਹੇ ਆ। ਇਹ ਜਦੋਂ ਆਪਾਂ ਗੱਲ ਤਾਂ ਫਿਰ ਇਹ ਕਹਿ ਰਹੇ ਵੀ ਜਿਹੜੇ ਗੱਲ ਉਹਨਾਂ ਦੀ ਪੁਸਤਕ ਹੀ ਚੱਲ ਰਹੀ ਹੈ ਉੱਥੇ, ਉਹ ਤਾਂ ਸਾਡੀ ਬੇਅਦਬੀ ਦਾ ਰੌਲਾ, ਉਹਦੇ ਅੱਜ ਜਿਹੜੇ ਉਹ ਸਾਧ ਬੈਠੇ ਉਹ ਅੱਜ ਸਰਕਾਰ ਦੇ ਇਸ਼ਾਰੇ ਤੇ ਚੱਲ ਰਹੇ ਆ। ਇਸ ਕਰਕੇ ਦੁੱਖ ਤਾਂ ਇਹ ਵੀ ਜਿਹੜੇ ਸਾਡੇ ਅੱਜ ਅਗਵਾਈ ਕਰਨ ਵਾਲੇ ਸਾਡੇ ਆਗੂ ਨੇ ਜਾਂ ਸਾਡੀਆਂ ਸਾਡੀਆਂ ਜਿਹੜੇ ਸੰਪਰਦਾਵਾਂ ਨੇ, ਉਹ ਅੱਜ ਕਿਉਂ ਆਪਦੇ ਸਿੱਖਾਂ ਦੀ ਜਿਹੜੀ ਉਹ ਕੰਡ ਨਹੀਂ ਪਾ ਰਹੇ, ਕਿਉਂ ਨਹੀਂ ਗੱਲ ਕਰ ਰਹੇ?
ਬਿਲਕੁਲ ਜੀ। ਹਾਂਜੀ ਮਠਾੜੂ ਸਾਹਿਬ, ਕੀ ਕਹਿਣਾ ਚਾਹੁੰਦੇ ਜੇ, ਜਿਵੇਂ ਸਰਪੰਚ ਸਾਹਿਬ ਨੇ ਕਿਹਾ ਵੀ ਕਾਰ ਸੇਵਾ ਦੀ ਕੁੜਤੀ ਦੇ ਵਿੱਚ ਬਦਮਾਸ਼ ਵੀ ਬੈਠੇ ਨੇ?
ਸਭ ਤੋਂ ਪਹਿਲਾਂ ਤੁਹਾਡਾ ਅਕਾਲ ਚੈਨਲ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੀ ਆਵਾਜ਼ ਚੁੱਕਦੇ ਹੋ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਖੂ ਸਾਹਿਬ, ਬੜਾ ਦੁੱਖ ਹੁੰਦਾ ਅੱਜ ਜਿੰਨੇ ਵੀ ਸਾਡੇ ਧਾਰਮਿਕ ਅਦਾਰੇ ਆ ਉਹਨਾਂ ਦੇ ਉੱਤੇ ਬੀਜੇਪੀ ਦੇ ਬੀਜੇਪੀ ਦੇ ਬੰਦਿਆਂ ਦੇ ਕਬਜ਼ੇ ਹੋਏ ਹੋਏ ਨੇ। ਬਹੁਤ ਸਾਰੇ ਗੁਰਦੁਆਰੇ ਅਜੇ ਵੀ ਅਜਿਹੇ ਹੈਗੇ ਨੇ ਜਿੱਥੇ ਬੀਜੇਪੀ ਦੇ ਕਬਜ਼ੇ ਨੇ, ਉਹਨਾਂ ਨੇ ਆਪਦੇ ਬੰਦੇ ਵਿੱਚ ਵਾੜੇ ਹੋਏ ਨੇ। ਪਹਿਰਾਵਾ ਸਾਡਾ ਹੀ ਆ ਤੇ ਬੰਦੇ ਉਹਦੇ 'ਚ ਬੀਜੇਪੀ ਦੇ ਨੇ। ਜਿਹੜਾ ਇਹ ਤਰਸੇਮ ਸਿੰਘ ਸਰਕਾਰੀ ਸਾਧ ਸੀਗਾ ਬਾਣੇ ਦੇ ਵਿੱਚ, ਇੱਥੇ ਮੈਨੂੰ ਪਤਾ ਲੱਗਾ ਉਦੋਂ ਬੀਜੇਪੀ ਦੇ ਆ ਯੋਗੀ ਅਮਿਤ ਸ਼ਾਹ ਵਰਗੇ ਵੀ ਉਹਦੇ ਪੈਰਾਂ 'ਚ ਡਿੱਗਦੇ ਨੇ। ਕੀ ਇਹ ਇਹ ਸਿੱਖ ਕੌਮ ਨੂੰ ਇੰਨਾ ਨੀਵਾਂ ਵਿਖਾਉਣ ਦੇ ਬਾਬਤ ਇਹ ਕੀ ਕਰ ਰਹੇ ਨੇ? ਸਾਡੀ ਕੌਮ ਦੇ ਧਾਰਮਿਕ ਸਥਾਨਾਂ ਦੇ ਵਿੱਚ ਗਲਤ ਬੰਦੇ ਵਾੜ ਕੇ ਉੱਥੇ ਬੇਅਦਬੀਆਂ ਕਰਾਉਂਦੇ ਆ ਤੇ ਉਹ ਰੇਪ ਕਰਦਾ ਸੀ ਲੜਕੀਆਂ ਦੇ। ਉਹ ਜਿਹੜਾ ਸਾਧ ਬਣਾਇਆ ਸੀ ਸਰਕਾਰੀ, ਬਹੁਤ ਉਹਨੇ ਬੇਅਦਬੀਆਂ ਕੀਤੀਆਂ। ਇਹ ਇੱਥੋਂ ਸਰਬਜੀਤ ਸਿੰਘ ਇੱਕ ਡਬਲ ਐਮ ਏ ਪੜ੍ਹਿਆ ਮੁੰਡਾ, ਪੜ੍ਹਿਆ ਲਿਖਿਆ ਮੁੰਡਾ, ਉਹਦੀ ਅੰਦਰੋਂ ਜ਼ਮੀਰ ਜਾਗੀ ਵੀ ਸਾਡੇ ਧਾਰਮਿਕ ਸਥਾਨਾਂ ਤੋਂ ਜਿਵੇਂ ਦਰਬਾਰ ਸਾਹਿਬ ਦੇ ਵਿੱਚ ਮੱਸਾ ਰੰਗੜ ਬੈਠਾ ਸੀ, ਉਸੇ ਤਰ੍ਹਾਂ ਇਹ ਗੁਰੂ ਘਰ ਦੇ ਵਿੱਚ ਮਹਿਤਾਬ ਸਿੰਘ ਤੇ ਸੁੱਖਾ ਸਿੰਘ ਤੇ ਮਹਿਤਾਬ ਸਿੰਘ ਬਣ ਕੇ ਇਹ ਮੱਸਾ ਰੰਗੜ ਸੀ ਇਹ ਜਿਹਨੂੰ ਮਾਰਿਆ।
ਹੁਣ ਉਹਦਾ ਇੱਕ ਸਾਥੀ ਦਾ ਉੱਥੇ ਮਾਰ ਦਿੱਤਾ, ਦੂਸਰਾ ਜਿਹੜਾ ਸਾਥੀ ਸੀ ਉਹਦੇ ਲੱਤਾਂ 'ਚ ਗੋਲੀਆਂ ਮਾਰ ਕੇ ਉਹਦਾ ਧੜ ਜਿਹੜਾ ਥੱਲੋਂ ਖਤਮ ਕਰ ਦਿੱਤਾ। ਹੁਣ ਪਤਾ ਲੱਗਾ ਵੀ ਇਹ ਮੋਟਰਸਾਈਕਲ ਜਿਹੜੇ ਮੋਟਰਸਾਈਕਲ ਤੇ ਗਿਆ ਸੀ ਉਹਦੀ ਘਰਵਾਲੀ ਦੇ ਨਾਂ ਤੇ ਸੀਗਾ। ਹੁਣ ਉਹਦੀ ਘਰਵਾਲੀ ਨੂੰ ਪੁਲਿਸ ਜਿਹੜੀ ਟੌਰਚਰ ਕਰਦੀ ਆ।
ਬਿਲਕੁਲ, ਕੁਰਕੀ ਦੇ ਆਰਡਰ ਆ ਗਏ ਕਰਦੇ ਜੀ।
ਦੱਸੋ ਕੁਰਕੀ ਦੇ ਆਰਡਰ ਆ ਗਏ, ਕੀ ਇਹ ਕੋਈ ਨਿਆਂ ਹੈ? ਨਾ ਕੋਈ ਅਦਾਲਤ, ਨਾ ਕੋਈ ਸਰਕਾਰ, ਨਾ ਕੋਈ ਸਾਡੀ ਕੋਈ ਸੁਣਵਾਈ ਨਹੀਂ ਕਿਸੇ ਅਦਾਲਤ 'ਚ, ਕਿਸੇ ਕੁਛ ਵੀ ਨਹੀਂ ਹੈਗਾ ਇੱਥੇ। ਅਸੀਂ ਕਿੱਧਰ ਨੂੰ ਜਾਈਏ? ਹੁਣ ਜੇ ਉਹਨੇ ਪੰਥਕ ਰਵਾਇਤਾਂ ਦੇ ਨਾਲ ਉਹਦਾ ਸੋਧਾ ਲਾ ਦਿੱਤਾ ਤੇ ਫਿਰ ਉਹਨੂੰ ਬਣਦੀ ਸਜ਼ਾ ਜੇਲ੍ਹ ਹੋ ਸਕਦੀ। ਬਾਅਦ ਉਹਦਾ ਉਹਦੇ ਗੋਲੀਆਂ ਮਾਰ ਉਹ ਧੜ ਖਤਮ ਕਰਤਾ, ਉਹਨੂੰ ਟੌਰਚਰ ਕਰ ਰਹੇ, ਉਹਨੂੰ ਮਾਰ ਰਹੇ ਨੇ। ਇਹ ਕਿੱਥੋਂ ਦਾ ਨਿਆਂ ਹੈ ਸਿੱਖਾਂ ਵਾਸਤੇ? ਜੋ ਕਿ ਅਕਾਲੀ ਦਲ ਵਾਰਸ ਪੰਜਾਬ ਇਹਦੀ ਘੋਰ ਨਿੰਦਾ ਕਰਦਾ, ਅਸੀਂ ਉਹ ਸਿੱਖ ਦੇ ਨਾਲ ਖੜੇ ਆ।
ਬਿਲਕੁਲ ਜੀ, ਜਿਵੇਂ ਇਹਨਾਂ ਨੇ
ਜੋ ਜੇ ਉਹਦੇ ਘਰ ਵਾਲੇ ਨੂੰ ਟੌਰਚਰ ਕਰਨਗੇ, ਅਸੀਂ ਉੱਥੇ ਜਾ ਕੇ ਇਹਦਾ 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 ਵਿਰੋਧ ਕਰਾਂਗੇ। ਸਭ ਤੋਂ ਪਹਿਲਾਂ ਸਾਡੀਆਂ ਜਿਹੜੀਆਂ ਸੰਸਥਾਵਾਂ, ਧਾਰਮਿਕ ਸੰਸਥਾਵਾਂ ਦੇ ਜਿਹੜੇ ਅਕਾਲ ਤਖਤ ਜਥੇਦਾਰ ਬਣੇ ਆ, ਇਹਨਾਂ ਨੂੰ ਚਾਹੀਦਾ ਵੀ ਇਹ ਇਹਨਾਂ ਨੂੰ, ਸਾਡੀ ਇੱਕ ਪਾਰਲੀਮੈਂਟ ਆ ਅਕਾਲ ਤਖਤ ਸਿੱਖਾਂ ਦੀ, ਅਸੀਂ ਜਿਹੜਾ ਵੀ ਦੁੱਖ ਤਕਲੀਫ ਹੁੰਦੀ ਆ ਆਪਦੀ ਪਾਰਲੀਮੈਂਟ 'ਚ ਚੁੱਕਣਾ ਹੁੰਦਾ, ਸਾਡੀ ਕੋਰਟ ਆ ਉਹ। ਅਸੀਂ ਉਹ ਕੋਰਟ ਦੇ ਵਿੱਚ ਜੇ ਗੜਗੱਜ ਸਿੰਘ ਅੱਜ ਬਣੇ ਆ, ਇਹਨਾਂ ਸਭ ਤੋਂ ਪਹਿਲਾਂ ਸਾਨੂੰ ਤਾਂ ਕਰਨ ਦੀ ਲੋੜ ਕੁਛ ਨਹੀਂ, ਇਹਨਾਂ ਨੂੰ ਚਾਹੀਦਾ ਸਭ ਤੋਂ ਪਹਿਲਾਂ ਅੱਗੇ ਹੋ ਕੇ ਵੀ ਸਾਨੂੰ ਨਾਲ ਲਵੇ ਅਕਾਲ ਤਖਤ ਦਾ ਜਥੇਦਾਰ, ਅਸੀਂ ਵੀ ਇਹਦੇ ਨਾਲ ਖੜੋਵਾਂਗੇ। ਇਹਨਾਂ ਨੂੰ ਅੱਗੇ ਹੋ ਕੇ, ਮੂਹਰੇ ਹੋ ਕੇ ਸਾਡੀ ਜਿਹੜੀ ਲੜਾਈ ਲੜਨੀ ਚਾਹੀਦੀ।
ਤੇ ਦਿੱਲੀ ਵਾਲੇ ਸਾਧਾਂ ਨੂੰ ਕੀ ਕਹਿਣਾ ਚਾਹੁੰਦੇ ਜੇ, ਜਿਹੜੇ ਉਹ ਉਹਦੇ ਆਪਣਾ ਸਰਬਜੀਤ ਸਿੰਘ ਦੇ ਜ਼ਰੀਏ ਹੋਰ ਬੇਕਸੂਰਾਂ ਨੂੰ ਫਸਾਉਣ ਦਾ ਯਤਨ ਕਰ ਰਹੇ ਨੇ?
ਵੇਖੋ ਜੀ, ਉਹ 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 ਤਾਂ ਚਾਹੁੰਦੇ ਆ ਵੀ ਜਿੰਨੇ ਵੀ ਕੌਮੀ ਲੀਡਰ, ਜਿੰਨੇ ਸਿੱਖਾਂ ਦੇ ਸਿੱਖ ਜਿਹੜੇ ਜਿਨ੍ਹਾਂ ਨੇ ਅੰਮ੍ਰਿਤਪਾਨ ਕੀਤਾ, ਉਹ ਸਾਨੂੰ ਨਾ ਦਿਓ ਤੇ ਅਸੀਂ ਹੋਰ ਚੱਕ ਕੇ ਤੇ ਜੇਲ੍ਹਾਂ ਦੇ ਵਿੱਚ ਦਈਏ। ਇਹ ਸਾਡੇ ਦੁਸ਼ਮਣ।
ਦਿੱਲੀ ਵਾਲੇ ਬਾਬਿਆਂ ਨੇ ਦਿੱਲੀ ਵਾਲੇ ਬਾਬਿਆਂ ਨੇ ਆਪਾਂ ਗੱਲ ਕਰ ਲਈਏ ਵੀ ਸਰੋਪੇ ਦੇ ਕੇ ਪੁਲਿਸ ਅਫਸਰਾਂ ਨੂੰ ਸਨਮਾਨਿਤ ਕੀਤਾ।
ਵੇਖੋ ਜੀ, ਸਰੋਪਾ ਦਾ ਇੱਕ ਕੋਈ ਸਰੋਪੇ ਦੀ ਅਹਿਮੀਅਤ ਹੁੰਦੀ ਆ, ਇਸ ਤਰ੍ਹਾਂ ਥੋੜ੍ਹਾ ਹੁੰਦਾ ਵੀ ਉਹ ਜਿਹੜੇ ਜਿਹੜੇ ਗਲਤ ਜਿਹੜੇ ਬੇਅਦਬੀਆਂ ਕਰਦੇ, ਜਿਹੜੇ ਧੀਆਂ ਦਾ ਰੇਪ ਕਰਦੇ ਨੇ, ਉਹਨਾਂ ਨੂੰ ਸਰੋਪਾ ਦੇ ਕੇ ਤੇ ਉਹਨਾਂ ਨੂੰ ਸਨਮਾਨੀ ਜਾਣ। ਇਹ ਕਿੱਧਰ ਦੀ ਰਵਾਇਤ ਆ ਸਾਡੀ? ਸਾਡੇ ਕੋਲ ਪੰਥ ਦੇ ਵਿੱਚ ਇਹ ਰਵਾਇਤ ਨਹੀਂ ਹੈਗੀ, ਨਾ ਹੀ ਇਹ ਚੱਲੇਗੀ, ਨਾ ਹੀ ਚੱਲਣ ਦਿਆਂਗੇ।
ਬਿਲਕੁਲ ਜੀ, ਵੇਖੋ ਕਾਨੂੰਨ ਆਪਣਾ ਕੰਮ ਕਰੇ, ਅਸੀਂ ਕਹਿੰਦੇ ਕਾਨੂੰਨ ਆਪਣਾ ਕੰਮ ਕਰੇ, ਪਰ ਜਿਹੜਾ ਸਿੱਖ ਜਥੇਬੰਦੀਆਂ ਨੇ ਕਿਹਾ ਵੀ ਅਸੀਂ ਇਸ ਚੀਜ਼ ਦੀ ਘੋਰ ਨਿੰਦਿਆ ਕਰਦੇ ਹਾਂ ਵੀ ਗੁਰਦੁਆਰੇ ਦੇ ਵਿੱਚ ਦੋਸ਼ੀਆਂ ਨੂੰ ਸਰੋਪੇ ਦੇ ਕੇ ਸਨਮਾਨਿਤ ਕੀਤਾ ਗਿਆ। ਸੋ ਕਾਨੂੰਨ ਆਪਣਾ ਕੰਮ ਕਰੇ, ਪਰ ਅੱਜ ਜਿਹੜਾ ਪਰਿਵਾਰ ਦੇ ਨਾਲ ਅੱਜ ਬੜਾ ਤਸ਼ੱਦਦ ਢਾਇਆ ਜਾ ਰਿਹਾ, ਕੁਰਕੀ ਦੇ ਆਰਡਰ ਕੱਢੇ ਜਾ ਰਹੇ ਨੇ। ਸੋ ਇਹਦੇ ਤੇ ਅੱਜ ਸਿੱਖ ਜਥੇਬੰਦੀਆਂ ਆਗੂਆਂ ਨੇ ਇਸ ਚੀਜ਼ ਦੀ ਘੋਰ ਨਿੰਦਿਆ ਕੀਤੀ ਹੈ। ਇਸ ਮੁੱਦੇ ਤੇ ਹੋਰ ਵੀ ਪੰਥ ਦਰਦੀਆਂ ਨਾਲ ਗੱਲਬਾਤ ਕਰਨ ਦਾ ਯਤਨ ਕਰਦੇ ਹਾਂ। ਦਿਓ ਆਗਿਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।